ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਖੇਤਰਾਂ ਵਿੱਚ بارش ਦੀ ਵਜ੍ਹਾ ਨਾਲ ਫਸੇ ਲੋਕਾਂ ਦਾ ਰੈਸਕਿਊ ਕਰਨ ਦੇ ਲਈ 에어ਫੋਰਸ ਅਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਸਾਂਝਾ ਆਪਰੇਸ਼ਨ ਚਲਾ ਕੇ ਕਈ ਲੋਕਾਂ ਦੀ ਜਾਨ ਬਚਾਈ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਜਾਣਕਾਰੀ ਮਿਲੀ ਸੀ ਕਿ ਰਾਤ ਤੋਂ ਪਿੰਡ ਤਾਸ਼ ਵਿਖੇ 8 ਦੇ ਕਰੀਬ ਨੌਜਵਾਨ 60 ਦੇ ਜੜੇ ਹੋਏ ਸਨ ਕਿਉਂਕਿ ਉਹਨਾਂ ਦੇ ਘਰਾਂ ਦੇ ਚਾਹ ਚਫੇਰੇ ਕਾਫੀ ਜ਼ਿਆਦਾ ਪਾਣੀ ਆ ਚੁੱਕਿਆ ਸੀ ਜਿਸ ਦੇ ਚਲਦਿਆਂ ਉਹਨਾਂ ਵੱਲੋਂ ਸੀਐਮ ਆਫਿਸ ਵਿਖੇ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ 에ਅਰਫੋਰਸ ਦੇ ਹੈਲੀਕਾਪਟਰ ਨੂੰ ਲੋਕਾਂ ਦਾ ਰੈਸਕਿਊ ਕਰਨ ਦੇ ਲਈ ਮੌਕੇ ਤੇ ਭੇਜਿਆ ਗਿਆ ਅਤੇ ਇਸ ਦੇ ਨਾਲ ਹੀ ਐਨਡੀਆਰਐਫ ਦੀ ਟੀਮ ਵੀ ਮੌਕੇ ਤੇ ਪਹੁੰਚ ਕੇ ਲੋਕਾਂ ਦਾ ਰੈਸਕਿਊ ਕਰ ਰਹੀਆਂ ਹਨ ਤਾਂ ਜੋ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਕੀਤੀ ਜਾ ਸਕੇ ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਇੱਕ ਵਾਰ ਫੇਰ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨਾਲ ਹਰ ਕਦਮ ਤੇ ਖੜੀ ਹੈ ਅਤੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਵੀ ਕੋਈ ਜ਼ਰੂਰਤ ਲੱਗਦੀ ਹੈ ਤਾਂ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰ ਸਕਦੇ ਹਨ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਵੇਗੀ one of the premium and prestigious professional institutes providing a wide range of professional courses with 100% placement assistance we are ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ ਨਹੀਂ ਬਿਲਕੁਲ ਜਿਹੜਾ ਬਾੜ ਦਾ ਪਾਣੀ ਆ ਉਹ ਆਪਣੀ ਹੁਣ ਚਰਮ ਸੀਮਾ ਤੋਂ ਵੀ ਉੱਪਰ ਮੈਂ ਕਹਿ ਸਕਦਾ ਜੰਮੂ ਕਸ਼ਮੀਰ ਔਰ ਹਿਮਾਚਲ ਦੇ ਅੰਦਰ ਭਾਰੀ ਬਾਰਿਸ਼ ਕਰਕੇ ਜਿਹੜੇ ਸਾਡੇ ਡੈਮ ਨੇ ਉਹ ਓਵਰਫਲੋ ਨੇ ਔਰ ਅੱਜ ਡੈਮ ਤੋਂ ਜਿਹੜਾ 110000 ਕਿਊਸਕ ਪਾਣੀ ਰਾਵੀ ਜੀ ਛੱਡਿਆ ਗਿਆ ਸੋ 2 1988 ਦੇ ਅੰਦਰ ਜਦੋਂ ਹੜ੍ਹ ਆਏ ਸਨ ਉਦੋਂ ਜਿੰਨਾ ਪਾਣੀ ਆਇਆ ਸੀ ਉਹਦੇ ਨਾਲੋਂ 2 ਫੁੱਟ ਪਾਣੀ ਥੱਲੇ ਆ ਸੋ ਮੈਂ ਕਹਿ ਸਕਦਾ ਵੀ 1988 ਵਰਗਾ ਫਲੱਡ ਜਿਹੜਾ ਆ ਉਹ ਉਹਦੀ ਸਥਿਤੀ ਬਣੀ ਆ ਸੋ ਕਾਫੀ ਇਲਾਕੇ ਚ ਪਾਣੀ ਅੱਧੇ ਕਰਕੇ ਜਿਹੜੇ ਉਹ ਸਾਡੀਆਂ ਫਸਲਾਂ ਦਾ ਤੇ ਹਾਈ ਹੈ ਮਨੁੱਖੀ ਜ਼ਿੰਦਗੀ ਵੀ ਕਾਫੀ ਸੰਕਟ ਚੋਂ ਗੁਜ਼ਰ ਰਹੀ ਆ ਸੋ ਅਸੀਂ ਵੀ ਕੱਲ ਦੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਮੈਂ ਵੀ ਮੇਰੀਆਂ ਟੀਮਾਂ ਸਾਰੀਆਂ ਇਸ ਕੰਮ ਚ ਲੱਗੀਆਂ ਨੇ ਸੋ ਅੱਜ ਜਿਹੜਾ ਤੁਸੀਂ ਹੈਲੀਕਾਪਟਰ ਦਾ ਜ਼ਿਕਰ ਕਰਦੇ ਹੋ ਮੈਨੂੰ ਸਵੇਰੇ 6 ਵਜੇ ਇੱਕ ਫੋਨ ਆਇਆ ਸੀਗਾ ਇਕ ਤਾਸ ਪਿੰਡ ਤੋਂ ਕਿ ਸਾਡੇ ਇੱਥੇ 8 ਮੁੰਡੇ ਜਿਹੜੇ ਆ ਉਹ ਫਸੇ ਆ ساری ਰਾਤ ਉਹ ਸੱਤ ਤੇ ਖੜੇ ਰਹੇ ਆ ساری ਰਾਤ ਉਹਨਾਂ ਦੇ ਮੀਂਹ ਪਿਆ ਤੇ ਉੱਥੇ ਉਹਨਾਂ ਨੂੰ ਰੈਸਕਿਊ ਕਰਕੇ ਜਿਹੜਾ ਉਹਨਾਂ ਦੀ ਜਿੰਦਗੀਆਂ ਬਚਾਈਆਂ ਜਾਣ ਸੋ ਮੈਂ ਸਵੇਰੇ ਸੀਐਮ ਆਫਿਸ ਚ ਗੱਲ ਕੀਤੀ ਔਰ ਚੀਫ ਸੈਕਟਰੀ ਪੰਜਾਬ ਨਾਲ ਗੱਲ ਕੀਤੀ ਔਰ ਆਪਣੇ ਸੀਨੀਅਰ ਮੰਤਰੀ ਰਪਾਲ ਸਿੰਘ ਚੀਮਾ ਜਿੰਨਾ ਗੱਲ ਕਰਨ ਤੋਂ ਬਾਅਦ ਵੀ ਇਹ ਸਥਿਤੀ ਆ ਤੇ ਤੇ ਇਮੀਡੀਏਟਲੀ ਜਿਹੜਾ ਆ ਉਹ ਹੈਲੀਕਾਪਟਰ ਭੇਜਣਾ ਚਾਹੀਦਾ ਸੋ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਪਠਾਨਕੋਟ ਆਰਮੀ ਬੀਸ ਨਾਲ ਗੱਲ ਕਰਕੇ ਇੱਕ ਹੈਲੀਕਾਪਟਰ ਜਿਹੜਾ ਉਹ ਸਟੈਂਡ ਅਪ ਕਰ ਲਿਆ ਸੀ ਪਰ ਕਿਉਂਕਿ ਵੈਦਰ ਠੀਕ ਨਾ ਹੋਣ ਕਰਕੇ ਉਹ ਹੈਲੀਕਾਪਟਰ ਜਿਹੜਾ ਸਵੇਰੇ ਨਹੀਂ ਮਤਲਬ ਜਿਹੜਾ ਜਿਹੜਾ ਉੱਡ ਸਕਿਆ ਹੁਣ 2 ਵਜੇ ਉਹ ਹੈਲੀਕਾਪਟਰ ਆਇਆ ਤੇ ਉਸ ਹੈਲੀਕਾਪਟਰ ਨੇ ਕਜਲਾ ਔਰ ਲਸਿਆਨ ਦੇ ਵਿੱਚੋਂ ਕਾਫੀ ਬਜ਼ੁਰਗਾਂ ਦੀ ਔਰ ਬੱਚਿਆਂ ਦੀ ਜਿਹੜੀ ਆ ਰੈਸਕਿਊ ਕਰਕੇ ਉਹਨਾਂ ਨੂੰ ਤੰਗੋ ਸਾਹ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ ਉਤੇ ਲੈਂਡ ਕੀਤਾ ਜਾ ਰਿਹਾ ਸੋ ਲਗਭਗ 150 ਜਿਹੜਾ ਵਿਅਕਤੀ ਆ ਉਹ ਸੱਤ ਪਿੰਡਾਂ ਚ ਫਸਿਆ ਪਰ ਬਹੁਤਿਆ ਨੇ ਇਹ ਕਿਹਾ ਕਿ ਅਸੀਂ ਜਾਣਾ ਨਹੀਂ ਚਾਹਦੇ ਅਸੀਂ ਇੱਥੇ ਰਹਿਣਾ ਪਰ ਜਿਹੜੇ ਆਣਾ ਚਾਹੁੰਦੇ ਆ ਉਤੋਂ ਉਹਨਾਂ ਨੂੰ ਰੈਸਕਿਊ ਕਰਕੇ ਲਗਾਤਾਰ ਲਿਆਂਦਾ ਜਾ ਰਿਹਾ ਇਸ ਤੋਂ ਇਲਾਵਾ 8 ਮੁੰਡੇ ਜਿਹੜੇ ਆ ਉਹਨਾਂ ਨੂੰ ਐਨਡੀਆਰਐਫ ਨੇ ਜਿਹੜਾ ਉਹ ਰੈਸਕਿਊ ਕਰਕੇ ਉਹ ਵੀ ਮਤਲਬ ਲਿਆਂਦਾ ਸੋ ਲਗਾਤਾਰ ਸਭ ਤੋਂ ਪਹਿਲੋ ਸਾਡੀ ਮਾਨ ਸਰਕਾਰ ਦੀ ਪ੍ਰਾਤਮਿਕਤਾ ਮੇਰੀ ਵੀ ਇਹ ਕੋਸ਼ਿਸ਼ ਆ ਕਿ ਪਹਿਲੋ ਮਨੁੱਖੀ ਜ਼ਿੰਦਗੀਆਂ ਨੂੰ ਬਚਾਇਆ ਜਾਵੇ ਜ਼ਾਨਵਰਾਂ ਨੂੰ ਬਚਾਇਆ ਜਾਵੇ ਪਸ਼ੂਆਂ ਨੂੰ ਬਚਾਇਆ ਜਾਵੇ ਇਨਸਾਨਾਂ ਨੂੰ ਬਚਾਇਆ ਜਾਵੇ ਬਾਕੀ ਨੁਕਸਾਨ ਦੀ ਗੱਲ ਬਾਅਦ ਚ ਦੇਖਾਂਗੇ ਉਹ ਕਿਹਦਾ ਕਿੰਨਾ ਹੋਇਆ ਉਹ ਵੀ ਪਰਪਾਈ ਸਰਕਾਰ ਕਰੇਗੀ ਪਰ ਮੈਂ ਲੋਕਾਂ ਦੀ ਵੀ ਦੀਦ ਦਿਨਾਂ ਲੋਕਾਂ ਨੂੰ ਵੀ ਐਪਰੀਸিয়েਟ ਕਰਦਾ ਲੋਕਾਂ ਨੇ ਵੀ ਬੜੀ ਹਿੰਮਤ ਦੇ ਨਾਲ ਇਸ ਕੁਦਰਤੀ ਆਫਤ ਦਾ ਮੁਕਾਬਲਾ ਕੀਤਾ ਸਾਰੇ ਸਾਡੇ ਸਾਥੀ ਚੜ੍ਹਦੀ ਕਲਾ ਚ ਨੇ ਵੈਸੇ ਵੀ ਅਸੀਂ ਪੰਜਾਬ ਵਾਲੇ ਲੋਕ ਜਾਂ ਬਾਰਡਰ ਤੇ ਰਹਿਣ ਵਾਲੇ ਲੋਕ ਵੀ ਮੁਸੀਬਤਾਂ ਦੇ ਨਾਲ ਦੋ ਚਾਰ ਹੁੰਦੇ ਰਹਿੰਦੇ ਆ ਕਦੀ ਜੰਗਾਂ ਦਾ ਸਾਡੇ ਸਿਰ ਸਿਆਪਾ ਮੜ ਦਿੱਤਾ ਜਾਂਦਾ ਕਦੀ ਕੁਦਰਤ ਵੀ ਸਾਡੇ ਨਾਲ ਇੰਤਜ਼ਾ ਸਾਡਾ ਐਗਜ਼ਾਮ ਲੈਂਦੀ ਆ ਜੋ ਹਰ ਘੜੀ ਜੀ ਸਫਲ ਹੋ ਕੇ ਨਿਕਲਦੇ ਆ ਅਸੀਂ ਪੰਜਾਬੀ ਲੋਕ ਆ ਇਹਦੇ ਚੋਂ ਵੀ ਨਿਕਲਾਂਗੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਲਗਾਤਾਰ ਤੁਹਾਡੇ ਨਾਲ ਆ ਤੁਹਾਡੇ ਵਿੱਚ ਆ ਔਰ ਦੋ ਵੱਡੇ ਲੰਗਰ ਜਿਹੜੇ ਆ ਅਸੀਂ ਇੱਕ ਨੋਟ ਜਮਲ ਸਿੰਘ ਦੇ ਅੰਦਰ ਔਰ ਇੱਕ ਤਾਰਾਗੜ ਦੇ ਅੰਦਰ ਸਵੇਰ ਦੇ ਚਾਲੂ ਨੇ ਜਿਹੜੇ ਵੀ ਲੋਕ ਉੱਥੇ ਆ ਰਹੇ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਰਹਿਣ ਦੇ ਲਈ ਵਹਿਣ ਦੇ ਲਈ ਹਰ ਤਰ੍ਹਾਂ ਦੀ ਸਹਾਇਤਾ ਮਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਆਂ ਵੀ 24 ਘੰਟੇ ਅਸੀਂ ਹਾਜ਼ਰ ਆਂ ਕਿਸੇ ਤਰ੍ਹਾਂ ਦਾ ਵੀ ਕੋਈ ਸੰਕਟ ਹੋਵੇ ਤੁਹਾਡੀ ਮਾਂ ਫਟਾ